ਸਾਰਿਆਂ ਨੂੰ ਜੈਮ ਸੀ ਕੀ ਆਈਏ ਆਪਾਂ ਪ੍ਰਭੂ ਦੀ ਮਹਿਮਾ ਦੇ ਲਈ ਗੀਤ ਗਾਵਾਂਗੇ ਦੇਖੋ ਸਲੀ ਬਈਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਵੇਖੋ ਸਲੀਬੇਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਅਨਿਆਂ ਨੂੰ ਨੇੜ ਦਿਂਦਾ ਦੁਖੀਆਂ ਨੂੰ ਚੇੜ ਦਿਂਦਾ ਅਨਿਆਂ ਨੂੰ ਨੇੜ ਦਿਂਦਾ ਦੁਖੀਆਂ ਨੂੰ ਚੈਣ ਦਿੰਦਾ ਜਿੱਥੋਂ ਦੀ ਜਾਂਦਾ ਯੇਸ਼ੂ ਮੁਰਦੇ ਜਵਾਈ ਜਾਂਦਾ ਜਿੱਥੋਂ ਦੀ ਜਾਂਦਾ ਯੇਸ਼ੂ ਮੁਰਦੇ ਜਵਾਈ ਜਾਂਦਾ ਵੇਖੋ ਸਲੀਬੇ ਯੇਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਲੋ ਚੁੜਾਈ ਜਾਂਦਾ ਕੋੜਿਆਂ ਦੀ ਮਾਰ ਨਾਲ ਪਿੰਡਾ ਹੋਇਆ ਲਾਲੋ ਲਾਲ ਕੋੜਿਆਂ ਦੀ ਮਾਰ ਨਾਲ ਪਿੰਡਾ ਹੋਇਆ ਲਾਲੋ ਲਾਲੇ ਸਾਡੇ ਬਚਾਵਣ ਲਈ ਖੂਨ ਵਹਾਈ ਜਾਂਦਾ ਸਾਡੇ ਬਚਾਉਣ ਲਈ ਖੂਨ ਵਹਾਈ ਜਾਂਦਾ ਵਿਖੋਸਲੀਬ ਯੇਸ਼ੂ ਮੋਢੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁਡਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ नो छोड़ाई जांदा कंडे आंदा ताज साहे ਸੁਰਖ ਲਬਾਜ ਸਈ ਕੰਡਿਆ ਦਾ ਤਾਜ ਸਈ ਸੁਰਖ ਲਬਾਜ ਸਈ ਸਾਡੀ ਨਾ ਜਾਤ ਲਈ ਚਿੰਦੜੀ ਗਵਾਈ ਜਾਂਦਾ ਸਾਡੀ ਨਾ ਜਾਤ ਲਈ ਚਿੰਦੜੀ ਗਵਾਈ ਜਾਂਦਾ ਵੇਖੋ ਸਲੀਬ యే슈 ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨ ਉਛੜਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਡਿੱਗਦਾ ਮਸੀਹਾ ਜਾਂਦਾ ਥਾਈ ਥਾਈ ਠੇ ਦੇਖਾਂਦਾ ਡਿੱਗਦਾ ਮਸੀਹਾ ਜਾਂਦਾ ਥਾਈ ਥਾਈ ਡੇ ਡੇ ਕਾਂਦਾ ਦੁਨੀਆਂ ਦਾ ਪਾਰ ਆਪਣੇ ਸਿਰ ਤੇ ਹੈ ਚਾਈ ਜਾਂਦਾ ਦੁਨੀਆਂ ਦਾ ਪਾਰ ਆਪਣੇ ਸਿਰ ਤੇ ਹੈ ਚਾਈ ਜਾਂਦਾ ਵਿਖੋ ਸਲੀਬੇ ਯੇਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁਡਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁਡਾਈ ਜਾਂਦਾ ਦੁੱਖ ਸਾਰੇ ਲੈ ਚੱਲ بگੜੀ ਬਣਾਈ ਦੁੱਖ ਸਾਰੇ ਲੈ ਚਾਲੇ بگੜੀ ਬਣਾਈ ਗੱਲ ਦੁਨੀਆ ਦਾ ਰਬ ਨਾਲ ਮੇਲ ਕਰਾਈ ਜਾਂਦਾ ਦੁਨੀਆ ਦਾ ਰਬ మేల కరాయి జాందా ویکోసలీ బైయేషు మోడేతే చాయి జాందా పాపా ది కేద విచో సానూ చుడాయి జాందా ویکోసలీ బైయేషు మోడేతే చాయి జాందా పాపా ది కేద విచో సానూ చుడాయి జాందా ఆమీన్